ਦੇਰ ਰਾਤ ਅੰਮ੍ਰਿਤਸਰ ਬਟਾਲਾ ਰੋਡ ਤੇ ਧਾਗੇ ਵਾਲੀ ਫੈਕਟਰੀ 'ਚ ਲੱਗੀ ਭਿਆਨਕ ਅੱਗ। ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਦੇਰ ਰਾਤ ਉਸ ਸਮੇਂ ਹਫੜਾ ਤਫੜੀ ਮਚ ਜਾਂਦੀ ਹੈ, ਜਦ ਬਟਾਲਾ ਰੋਡ ਤੇ ਇੱਕ ਫੈਕਟਰੀ ਦੇ ਉੱਪਰ ਭਿਆਨਕ ਅੱਗ ਲੱਗ ਗਈ ਤੇ ਅੱਗ ਲੱਗਣ ਦੇ ਨਾਲ ਫੈਕਟਰੀ ਦੇ ਵਿੱਚ ਪਿਆ ਕਰੋੜਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਮੌਕੇ ਤੇ 15 ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਤੇ ਅੱਗ ਤੇ ਕਾਬੂ ਪਾਇਆ ਗਿਆ। ਫਿਲਹਾਲ ਫੈਕਟਰੀ ਮਾਲਕ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਨਾਮ ਦੱਸ ਕੇ ਤੇ ਕਿਹੜੀ ਫੈਕਟਰੀ ਤੇ ਕੀ ਗੱਲ ਹੋਈ?
ਮੇਰਾ ਨਾਂ ਸਚਿਨ ਕੁਮਾਰ ਟੰਡਨ, ਸ਼ਰਨੀ ਮਿਲਨ ਕੰਪਨੀ ਮੇਰੀ ਫੈਕਟਰੀ ਦਾ ਨਾਂ ਪੈਂਦਾ। ਗਲੀ ਮੁਰਗੀ ਖਾਨੇ ਸਾਡੀ ਫੈਕਟਰੀ ਹੈਗੀ ਹੈ। ਰਾਤੀ 1 ਵਜੇ ਇਹ ਵਾਰਦਾਤ ਹੋਈ ਜੇ। ਵਾਰਦਾਤ ਤਾਂ ਨਹੀਂ, ਮੈਂ ਕਹਾਂਗਾ ਅੱਗ ਲੱਗੀ ਜੇ ਤੇ ਜਿਹਦੇ ਕਾਰਨ ਇਹ ਸਾਰੀ ਪਸੂੜੀ ਪਈ ਜੇ ਤੇ
ਸਰ, ਕਿਸ ਤਰ੍ਹਾਂ ਅੱਗ ਲੱਗੀ? ਕੋਈ ਕਾਰਨ ਦਾ ਪਤਾ ਲੱਗਾ?
ਸ਼ਾਰਟ ਸਰਕਟ ਹੀ ਸਮਝ ਆਉਂਦੀ ਹੈ ਅੱਗ ਦਾ ਰੀਜ਼ਨ, ਔਰ ਤਾਂ ਕੋਈ ਰੀਜ਼ਨ ਸਮਝ ਆਉਂਦਾ ਨਹੀਂ।
ਕਿਸ ਚੀਜ਼ ਦੀ ਫੈਕਟਰੀ ਸੀ ਸਰ?
ਇਹ ਇੱਧਰ ਧਾਗਾ ਫੈਕਟਰੀ ਤਾਂ ਕੱਪੜਾ ਬਣਾਉਣ ਦੀ ਹੈਗੀ ਹੈ, ਲੇਕਿਨ ਸਟਾਕ ਕੀਤਾ ਸੀਗਾ ਧਾਗਾ ਇੱਧਰ। ਤੇ ਧਾਗੇ ਦਾ ਕੋਈ 50-60 ਲੱਖ ਦਾ ਧਾਗਾ ਸੜਿਆ, 60 ਇੱਕ ਲੱਖ ਦਾ ਧਾਗਾ ਸੜਿਆ।
ਅੱਛਾ, ਕਿੰਨੇ ਕੁ ਦਾ ਸਰ ਨੁਕਸਾਨ ਹੋ ਗਿਆ ਜੀ? ਸਰ, ਕੋਈ ਜਾਨੀ ਮਾਨੀ?
ਨਹੀਂ, ਜਾਨੀ ਤੇ ਸਾਡਾ ਬਚਾ ਰਿਹਾ। ਕੋਈ ਚੌਂਕੀਦਾਰ ਸੀਗੇ, ਚੌਂਕੀਦਾਰਾਂ ਨੇ ਸਾਨੂੰ ਅਲਰਟ ਕਰਤਾ ਸੀਗਾ, ਆਪਾਂ ਟਾਈਮ ਸਿਰ ਬਚ ਗਏ, ਲੇਕਿਨ ਉਹ ਫਾਇਰ ਬ੍ਰਿਗੇਡ ਵਾਲੇ ਕੋਲ ਸਮੇਟੀ ਨਹੀਂ ਗਈ ਅੱਗ।
ਅੱਛਾ, ਹਾਂ, ਹੁਣ ਅੱਗ ਤੇ ਕਾਬੂ ਪਾਇਆ ਗਿਆ ਕਿ ਨਹੀਂ?
ਹੁਣ ਅੱਗ ਤੇ ਕਾਬੂ ਹੁਣ ਜਾ ਕੇ ਪਾਇਆ ਗਿਆ।
ਫਿਰ ਵੀ ਕਿੰਨੀ ਦੇਰ ਲੱਗ ਗਈ ਫਾਇਰ ਬ੍ਰਿਗੇਡ ਨੂੰ ਅੱਗ ਤੇ?
ਘੱਟੋ ਘੱਟ 6 ਜਾਂ 7 ਘੰਟੇ ਲੱਗ ਗਏ।
ਮਤਲਬ ਰਾਤੀ 1 ਵਜੇ ਲੱਗੀ ਤੇ ਕਿੰਨੇ ਵਜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਗਈਆਂ?
ਸਵੇਰੇ 7:30 8 ਵਜੇ ਗਈਆਂ ਗੱਡੀਆਂ।
ਮਤਲਬ ਮੇਨ ਤੁਹਾਡਾ 50 ਤੋਂ 60 ਲੱਖ ਦਾ ਨੁਕਸਾਨ ਹੋਇਆ।
ਹਾਂਜੀ।